ਵਿੱਚ ਮਨਾਉਂਦੇ ਨੇ। ਲਿਖੇ ਮਲਕੀਤ ਸਿੰਘ, ਲਿਖੇ ਮਲਕੀਤ ਸਿੰਘ ਜੋੜ ਛੰਦ ਨੂੰ, ਬੰਦਨਾ ਹੈ ਸਾਡੇ ਬਾਬੇ ਸ਼੍ਰੀ ਚੰਦ ਨੂੰ, ਬੰਦਨਾ ਹੈ ਸਾਡੇ ਬਾਬੇ ਸ਼੍ਰੀ ਚੰਦ ਨੂੰ। ਭਾਦੋ ਸੁਦੀ ਨੌਮੀ ਨੂੰ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਦਾ ਪ੍ਰਕਾਸ਼ ਹੋਇਆ। ਸੰਤ ਬਲਦੇਵ ਦਾਸ ਜੀ ਨਿੱਤ ਧਿਆਉਂਦੇ ਨੇ। ਜਨਮ ਦਿਹਾੜੇ ਡੇਰਾ ਸ਼ਾਹੀ ਸਮਾਧਾ ਵਿਖੇ ਮਨਾਉਂਦੇ ਨੇ, ਜਨਮ ਦਿਹਾੜੇ ਫਰੀਦਕੋਟ ਵਿੱਚ ਮਨਾਉਂਦੇ ਨੇ। ਲਿਖੇ ਮਲਕੀਤ ਸਿੰਘ ਜੋੜ ਛੰਦ ਨੂੰ, ਬੰਦਨਾ ਸਾਡੇ ਬਾਬੇ ਸ਼੍ਰੀ ਚੰਦ ਨੂੰ। ਸੰਤ ਬਲਦੇਵ ਦਾਸ ਜੀ ਜੋ ਬੜੇ ਸਾਧੂਆਂ ਦੀ ਬੜੀ ਸੇਵਾ ਕਰਦੇ ਆ, ਆਈ ਗਈ ਸੰਗਤ ਦਾ ਬੜਾ ਸਤਿਕਾਰ ਕਰਦੇ ਆ, ਬੜੇ ਨਿਮਰਤਾ ਵਾਲੇ ਆ, ਜਿਹੜੇ ਇੱਕ ਵੈਦ ਵੀ ਹੈ, ਕਿਉਂਕਿ ਜੇ ਵੈਦ ਸੰਤਾਂ ਦੇ ਮੈਂ ਗੱਲ ਕਰਾਂ ਤਾਂ ਬਹੁਤ ਵੱਡਾ ਨਾਂ ਇਹਨਾਂ ਦਾ ਜੋ ਆਉਂਦਾ ਹੈ ਤੇ ਸੰਗਤਾਂ ਨੂੰ ਜਿੱਥੇ ਨਾਮ ਨਾ ਕਰਦੇ ਉੱਥੇ ਜੜੀ ਬੂਟੀਆਂ।